ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਅਸੀਂ ਬਾਹਰੀ ਪਹਿਨਾਵੇ ਤੋਂ ਸਿੱਖ ਦਿਖਾਈ ਦਿੰਦੇ ਹਾਂ, ਕਮਾਈ ਵੀ ਕਰਦੇ ਹਾਂ, ਪਰ ਜੇ ਸਿੱਖੀ ਦਾ ਮੂਲ ਨਾ ਪਤਾ ਹੋਵੇ, ਕੀਤੀ ਕਮਾਈ ਵੀ ਡੁੱਲ ਜਾਂਦੀ ਹੈ, ਸੇਵਾ ਥਾਈਂ ਨਹੀਂ ਪੈਂਦੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਲਖਨਊ ਸ਼ਹਿਰ ਦਾ ਰਹਿਣ ਵਾਲਾ ਇੱਕ ਸਿੱਖ ਆਇਆ, ਭਾਈ ਚੂੜ, ਜਿਸ ਨੇ ਬੜਾ ਹੀ ਕੀਮਤੀ ਸਵਾਲ ਪੁੱਛਿਆ। ਉਸਨੇ ਸਤਿਗੁਰੂ ਜੀ ਨੂੰ ਪੁੱਛਿਆ, ਸਤਿਗੁਰੂ ਜੀ, ਸਿੱਖੀ ਦਾ ਮੂਲ ਕੀ ਹੈ? ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਜੀ ਸਿੱਖੀ ਦੇ ਮੂਲ ਦੀਆਂ ਤਿੰਨ ਨਿਸ਼ਾਨੀਆਂ ਉਸ ਵੇਲੇ ਸਿੱਖ ਦੀ ਝੋਲੀ ਪਾਈਆਂ। ਪਹਿਲੀ ਨਿਸ਼ਾਨੀ ਦੱਸੀ, ਮਨ ਨੀਵਾਂ ਰੱਖਣਾ, ਕਿਸੇ ਦੀ ਖੁਸ਼ੀ ਲਤਾੜ ਕੇ ਖੁਸ਼ੀ ਨਹੀਂ ਲੈਣੀ। ਦੂਸਰੀ ਨਿਸ਼ਾਨੀ, ਸਤਿਗੁਰ ਸਤ ਸੰਗਤ ਕਰਨੀ ਤੇ ਸੰਗਤ ਦੀ ਪ੍ਰਸੰਨਤਾ ਲੈਣੀ। ਸਿੱਖੀ ਦੇ ਮੂਲ ਦੀ ਤੀਸਰੀ ਨਿਸ਼ਾਨੀ, ਗੁਰੂ ਉਤੇ ਪੂਰਨ ਸ਼ਰਧਾ ਰੱਖਣੀ, ਗੁਰੂ ਵਿੱਚੋਂ ਹੀ ਪਰਮੇਸ਼ਵਰ ਦੇ ਦਰਸ਼ਨ ਕਰਨੇ। ਸਿੱਖੀ ਦੇ ਮੂਲ ਦੀ ਤੀਸਰੀ ਨਿਸ਼ਾਨੀ, ਗੁਰੂ ਤੇ ਪੂਰਨ ਸ਼ਰਧਾ ਰੱਖਣੀ। ਜੋ ਸਿੱਖ ਦੀ ਗੁਰੂ ਤੇ ਪੂਰਨ ਸ਼ਰਧਾ ਨਹੀਂ ਬਣੀ, ਸਭ ਤੋਂ ਵੱਡਾ ਕੰਗਾਲ ਹੈ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ ਕੁਝ ਕੁਝ ਗਿਆ, ਗੁਰੂ ਤੋਂ ਸ਼ਰਧਾ ਗਈ ਸਭ ਕੁਝ ਗਿਆ। ਸਿੱਖੀ ਖੜੀ ਹੀ ਸ਼ਰਧਾ ਤੇ ਹੈ। ਜਦੋਂ ਤੱਕ ਸ਼ਰਧਾ ਕਾਇਮ ਹੈ, ਸਮਝ ਲਵੋ ਸਭ ਕੁਝ ਕਾਇਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।